ਅੱਜ ਦੇ ਸ- ਇਨਾਮ ਵੰਡ ਸਮਾਰੋਹ ਦੇ ਵਿੱਚ ਇੱਕ ਜਿਹੜੀ ਮੇਨ ਗੱਲ ਹੈ, ਮੈਨੂੰ ਦੱਸਦਿਆਂ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਸਾਡੇ ਸਕੂਲ ਦੇ ਬੱਚਿਆਂ ਨੇ ਪਿੱਛੇ ਜਿਹੇ ਸਹਿਜ ਪਾਠ ਕੀਤੇ, ਗੁਰਬਾਣੀ ਦੇ ਪਾਠ ਕੀਤੇ। ਬਹੁਤ ਸੁਹਜ ਤਰੀਕੇ ਨਾਲ ਉਹਨਾਂ ਨੇ ਪਾਠ ਕੀਤਾ, ਜਿਨ੍ਹਾਂ ਨੂੰ ਬੱਚਿਆਂ ਨੂੰ ਉਹਨਾਂ ਦਾ ਉਤਸ਼ਾਹ ਵਧਾਉਣ ਵਾਸਤੇ ਸਕੂਲ ਦੀ ਕਮੇਟੀ ਵੱਲੋਂ ਜਿੱਥੇ ਇਨਾਮ ਦਿੱਤੇ ਗਏ, ਉੱਥੇ ਸਾਡੇ ਹੈੱਡ ਗ੍ਰੰਥੀ ਸਾਹਿਬ ਨੇ ਆ ਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਸਹੀ ਬਾਣੀ ਉਚਾਰਨ ਦਾ ਤਰੀਕਾ ਵੀ ਸਮਝਾਇਆ। ਤੇ ਉਹਦੇ ਵਿੱਚ ਅਸੀਂ ਵੀ ਇਹ ਸਾਡੀ ਕਮੇਟੀ ਦੀ ਮੇਨ ਕੋਸ਼ਿਸ਼ ਰਹੂਗੀ ਵੀ ਭਵਿੱਖ ਦੇ ਵਿੱਚ ਜਿਵੇਂ ਐਮ- ਇਹ ਜਿਹੜੇ ਬ- ਬੱਚਿਆਂ ਨੂੰ ਬਾਣੀ ਨਾਲ ਜੋੜ ਸਕੀਏ, ਤਾਂ ਜੋ ਕਿ ਜਿਹੜਾ ਆਪਣਾ ਬਾਣੀ ਹੈ, ਬਾਣਾ, ਇਹਦੇ ਧਾਰਨੀ ਹੋ ਕੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰ ਸਕਣ। ਤੇ ਅ- ਸਾਡੇ ਵੱਲੋਂ ਵੀ ਇਹ ਪ- ਅ- ਅ, ਕੋਸ਼ਿਸ਼ ਰਹੂਗੀ ਵੀ ਉਹਨਾਂ ਨੂੰ ਵੱਧ ਤੋਂ ਵੱਧ ਮਾਣ ਸਨਮਾਨ ਦਈਏ, ਤਾਂ ਜੋ ਉਹ ਬਾਣੀ ਨਾਲ ਜੁੜਨ ਤੇ ਆਪਣਾ ਜਿਹੜਾ ਕਿ ਆਪਣਾ ਇੱਕ ਬੱਚਿਆਂ ਦਾ ਇੱਕੋ ਇੱਕ ਤਰੀਕਾ ਨਸ਼ਿਆਂ ਨਾਲ ਬਚਣ ਦਾ, ਜਿੰਨਾ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜ ਜਾਣਗੇ, ਪਾਠ ਕਰਨਗੇ, ਤਾਂ ਉਹਨਾਂ ਉਹ ਇਸ ਚੀਜ਼ ਕੁਰਹਿਤਾਂ ਤੋਂ ਦੂਰ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਲਾਨਾ ਨਤੀਜਾ ਖਾਲਸਾ ਸਕੂਲ ਹਮਾਯੂੰਪੁਰ ਸਰਹਿੰਦ ਵਿੱਚ ਕੱਢਿਆ ਗਿਆ। ਬੱਚਿਆਂ ਨੂੰ ਨਗਦ ਇਨਾਮ ਦਿੱਤੇ ਗਏ। ਜਿਹੜੇ ਬੱਚਿਆਂ ਨੇ ਸਹਿਜ ਪਾਠ ਜਾਂ ਗੁਰਬਾਣੀ ਅਹ, ਵਿੱਚ ਵਿਜੇਤਾ ਸੀਗੇ, ਉਹਨਾਂ ਬੱਚਿਆਂ ਲਈ ਸਪੈਸ਼ਲੀ ਨਗਦ ਇਨਾਮ ਔਰ ਉਹਨਾਂ ਨੂੰ ਟਰਾਫੀਆਂ, ਮੈਡਲ ਦਿੱਤੇ ਗਏ। ਇਹ ਉਪਰਾਲੇ ਤਾਂ ਕੀਤੇ ਜਾਂਦੇ ਨੇ ਕਿ ਜੋ ਸਮਾਜ ਵਿੱਚ ਨਸ਼ੇ ਨਾਲ ਅਹ, ਲੋਕ ਜੂਝ ਰਹੇ ਨੇ, ਉਹਨਾਂ ਨੂੰ ਸੇਧ ਮਿਲੇ। ਔਰ ਇਹ ਖਾਲਸਾ ਸਕੂਲ ਵਿੱਚ ਹਰ ਸਾਲ ਉਪਰਾਲਾ ਹੁੰਦਾ ਹੈ ਔਰ ਇੱਥੇ ਇੱਕ ਹਜ਼ਾਰ ਦੇ ਲਗਭਗ ਬੱਚਾ ਪੜ੍ਹਦਾ ਹੈ। ਗੁਰੂ ਮਹਾਰਾਜ ਦੀ ਇੱਥੇ ਸੁਸ਼ੋਭਿਤ ਨੇ ਔਰ ਅ, ਬੱਚੇ ਖੁਦ ਵਾਕ ਲੈਂਦੇ ਨੇ, ਪਾਠ ਕਰਦੇ ਨੇ, ਸਹਿਜ ਪਾਠ ਕਰਦੇ ਨੇ ਤੇ ਸਾਨੂੰ ਇਹ ਲੱਗਦਾ ਹੈ ਕਿ ਬਹੁਤ ਅ, ਵਧੀਆ ਹੈ। ਇਸ ਮਤਲਬ ਇੱਕ ਖਾਲਸਾ ਸਕੂਲ ਹੋਰਾਂ ਲ- ਅ, ਸਕੂਲਾਂ ਨੂੰ ਵੀ ਇੱਕ ਇਹ ਸੇਧ ਦੇਣਾ ਚਾਹੁੰਦਾ ਹੈ ਕਿ ਤੁਸੀਂ ਵੀ ਸਾਰੇ ਰਲ ਕੇ ਇਸ ਜਿਹੜਾ ਹੈਗਾ ਉਪਰਾਲੇ ਵਿੱਚ ਆਪਣੇ ਸਕੂਲਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਉੱਤੇ ਯੋਗਦਾਨ ਪਾਓ। ਧੰਨਵਾਦ ਜੀ।